ਬਾਬਾ ਜੀ ਦਾ ਸਤਨਾਕ ਫੋਟੋ ਮਿਲਦਾ ਉਹ ਮਨਾਇਆ ਜਾ ਰਿਹਾ ਹੈ ਕਿੰਨਾ ਹੈ ਸਾਡੇ ਬਹੁਤ ਕਿੰਨਾ ਸਾਲਾਂ ਤੋਂ ਬਹੁਤ ਪੁਰਾਤਨ ਸਮੇਂ ਤੋਂ ਇਹ ਜਿਹੜਾ ਇਸ ਜਗ੍ਹਾ ਦੀ ਮਾਨਤਾ ਹੈ ਮਤਲਬ ਜੇ ਸਾਨੂੰ ਵੀ ਅਸੀਂ ਵੇ ਵੈਕ ਨਹੀਂ ਜਾ ਸਕਦੇ ਕਦੇ ਤੋਂ ਪਰ ਸਾਡੇ ਦਾਦੇ ਪਰਦਾਦੇ ਸਾਰੇ ਇਸ ਜਗ੍ਹਾ ਦੇ ਨਾਲ ਬੜੇ ਦੰਬੇ ਸਮੇਂ ਤੋਂ ਜੁੜੇ ਨੇ ਤੇ ਜਿਹੜਾ ਕਾਸੀ ਸੰਗਤ ਜਿਹੜੀ ਆ ਉਹ ਦਾਖਤ ਹਸਤਪੰਦੀ ਆ ਸੋ ਮੈਂ ਵੀ ਅੱਜ ਇੱਥੇ ਮਮਤਾ ਜੀ ਦਾ ਸ਼ਿੰਗਾਰ ਕਰਨਾ ਹੈ ਅਸੀਂ ਪੂਰੇ ਪਰਿਵਾਰ ਸਵੇਰ ਤੋਂ ਸ਼ਿੰਗਾਰ ਇੱਥੇ ਆਨੇ ਆ ਅਜੇ ਇਸ ਤਰ੍ਹਾਂ ਫੜਾ ਚੀ ਸਾਡੇ ਸਾਰੇ ਪਰਿਵਾਰ ਜਿਹੜਾ ਆ ਉਹ ਇੱਥੇ ਅੱਜ ਅਸੀਂ ਮਮਤਾ ਜੀ ਦਾ ਸ਼ਿੰਗਾਰ ਆ ਰਿਹਾ ਹੈ ਮੈਂ ਮਮਤਾ ਜੀ ਚਾਹੁੰਦਾ ਚਰਨਾ ਦੇ ਵਿੱਚ ਕੋਈ ਅਕਾਸ ਬੇਨਤੀ ਕਰਤਾ ਕੋਈ ਸੁਚੇ ਨਗਰ ਦੇ ਉੱਤੇ اپنی ਚਰਪਾਦਰਿਸ ਕੀ ਬਣਾਏ ਰੱਖਾ ਸਾਡਾ ਨਗਰ ਦਿਨ-ਦੁਪਹਿਰ ਰਾਤ ਚੌਂ ਦਿਨੀ ਤਰੱਕੀ ਕਰੇ ਬਾਬਾ ਜੀ ਦਾ ਅਸ਼ੀਰਵਾਦ ਹੈ ਵੀ ਸਾਡੇ ਸਾਰੇ ਘਰ ਤੋਂ ਬਣੀ ਜਾਵੇ ਦੇਪੇ ਮਮੇ ਕੁਲਿਸਾ ਮਿਲਦੇ ਆਏ ਕੀ ਕੰਨਾ ਚੰਗੀ ਦੇਖੋ ਪੰਜਾਬ ਗੁਰਮਾ ਪੀਰਾਂ ਕਾ ਕਬਰਾਂ ਦੀ ਧਰਤੀ ਆ ਕਿੱਥੇ ਸ਼ਾਵਨ ਦੇ ਮਹੀਨੇ ਦੇ ਵਿੱਚ ਖਾਸ ਤੌਰ ਤੇ ਜਦੋਂ ਸਾਡੇ ਪੰਜਾਬ ਪੂਰੇ ਦੇ ਵਿੱਚ ਹੀ ਬਹੁਤ ਮੀਤੇ ਲੱਗਦੇ ਨੇ ਸੰਤਾਨਾ ਪੀਰ ਬਾਬਾ ਘੋੜੇ ਸਾਹਿਬ ਜੀ ਕੰਦਿਆਲਾ ਗੁਰੂ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਪ੍ਰਾਤਕਲ ਸਮੇਂ ਤੋਂ ਇਹ ਜਗਾ ਦੀ ਬਹੁਤ ਮਾਨਤਾ ਹੈ ਅਸੀਂ ਕਾਫੀ ਛੋਟੇ ਸਾਡੇ ਵੱਡੇ-ਵਡੇਰੇ ਵੀ ਜਿਹੜੇ ਨੇ ਇੱਥੇ ਮਸਤਕ ਹੁੰਦੇ ਰਹੇ ਨੇ ਸੋ ਇਹਨਾਂ ਦਾ ਜਿਹੜਾ ਬਾਬਾ ਜੀ ਦਾ ਇਸਰਨਾ ਫੋੜ ਮੇਲਾ ਉਹ ਮਨ ਆਜ ਆ ਰਿਹਾ ਇਨਵਾਸ ਸਾਡੇ ਬਹੁਤ ਇਨਵਾਸ ਨਾਨਾ ਬਹੁਤ ਪੁਰਾਤਨ ਸਮੇਂ ਤੋਂ ਇਹ ਜਿਹੜਾ ਇਸ ਜਗ੍ਹਾ ਦੀ ਮਾਨਤਾ ਹੈ ਮਤਲਬ ਜੇ ਸਾਨੂੰ ਵੀ ਅਸੀਂ ਵੇ ਬੈਕ ਨਹੀਂ ਜਾ ਸਕਦੇ ਕਦੇ ਤੋਂ ਪਰ ਸਾਡੇ ਦਾਦੇ ਪਰਦਾਦੇ ਸਾਰੇ ਇਸ ਜਗ੍ਹਾ ਦੇ ਨਾਲ ਬੜੇ ਲੰਬੇ ਸਮੇਂ ਤੋਂ ਜੁੜੇ ਨੇ ਮੋਹਕ ਪਰੇਵਾਰ ਬਾਬਾ ਫਾਲਸੇ ਦੇ ਖਾਗਾ ਜੀ ਇੱਥੇ ਆਸਮ ਨੇ ਸੇਵਾ ਨਿਭਾ ਰਹੇ ਨੇ ਔਰ ਸਾਥ ਸੰਜੋਤ ਕਾਫੀ ਇਸ ਜਗਾ ਦੇ ਨਾਲ ਜਿਹੜਾ ਉਹ ਜੁੜੀ ਆ ਸਿਰਫ ਜੰਡਿਆਰਾ ਸ਼ਹਿਰ ਹੀ ਨਹੀਂ ਬਲਕਿ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਔਰ ਦੂਰ ਦਰਾਡੇ ਦੇ ਲੋਕ ਜਿਹੜੇ ਨੇ ਇਥੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰਨਾ ਹੁੰਦੇ ਨੇ ਹਰ ਵੀਰਵਾਰ ਵੀ ਇੱਥੇ ਜਿਹੜਾ ਸਾਸੀ ਸੰਗਤ ਜਿਹੜੀ ਆ ਉਹ ਆਪਕਸਤ ਹੁੰਦੀ ਆ ਸੋ ਮੈਂ ਵੀ ਅੱਜ ਇਥੇ ਬਾਬਾ ਜੀ ਦਾ ਅਸ਼ੀਰਵਾਦ ਪ੍ਰਾਪਤ ਕਰ ਰਹਾ ਹਾਂ ਅਸੀਂ ਪੂਰੇ ਪਰਿਵਾਰ ਸਮੇਤ ਅਸੀਂ ਪਹੁੰਚੇ ਤੇ ਅੱਜ ਮੇਰੇ ਇਸ ਤਰ੍ਹਾਂ ਮਾਣਾ ਜੀ ਸਾਡੇ ਸਾਰੇ ਪਰਿਵਾਰ ਜਿਹੜਾ ਆ ਉਹ ਉੱਥੇ ਅੱਜ ਅਸੀਂ ਮੱਗੋਂ ਦੀਆਂ ਅਸ਼ੀਰਵਾਦ ਆਨ ਆਇਆ ਜਿਵੇਂ ਪਾਕਾ ਤੇ ਚਰਨਾ ਦੇ ਵਿੱਚ ਕੋਈ ਬਾਕਾਸ ਬੇਨਤੀ ਕਰਤਾ ਕੋਈ ਸੋਚੇ ਨਗਰ ਦੇ ਉੱਤੇ ਆਪਣੀ ਕਿਰਪਾ ਦਰਸਦੀ ਬਣਾਏ ਰੱਖੋ ਸਾਡਾ ਨਗਰ ਦਿਨ ਤੋਂ ਵੀ ਰਾਤ ਚੋਂ ਵੀ ਤਰੱਕੀ ਕਰੇ ਬਾਬਾ ਜੀ ਦਾ ਅਸ਼ੀਰਵਾਦ ਇਵੇਂ ਹੀ ਸਾਡੇ ਸਾਰੇ ਦਿਲ ਤੋਂ ਬਣਿਆ ਫੈਂਟੈਸਟਿਕ ਸੁਨੇਹਾ ਦਿੱਤਾ ਦੇਖੋ ਜੀ ਮੈਂ ਤਾਂ ਆਪ ਸੰਗਤਾਂ ਤੇ ਸੰਗਤ ਦੇ ਰੂਪ ਦੇ ਵਿੱਚ ਹੀ ਮੈਂ ਇੱਥੇ ਨਾ ਤਮਸਤ ਕੋਣ ਆਇਆ ਹਾਂ ਸੋ ਮੈਂ ਇਹੋ ਹੀ ਚਾਹੂੰਗਾ ਕਿ ਅਸੀਂ ਅ ਅਨੁਸ਼ਾਸਨ ਦੇ ਵਿੱਚ ਰਹਿੰਦਿਆਂ ਹੋਇਆਂ ਬਾਬਾ ਜੀ ਦਾ ਅਸੀਬਾ ਪ੍ਰਾਪਤ ਕਰੀਏ ਕਈ ਵਾਰੀ ਕੁਝ ਮਾੜੇ ਅੰਸਰ ਜਿਹੜੇ ਨੇ ਬਸ ਸੋ ਇਹੋ ਜੇ ਧਾਰਮਿਕ ਸਮਾਗਮਾਂ ਦੇ ਵਿੱਚ ਨਾ ਪਹਾਰਾ ਦੇ ਵਿੱਚ ਕੋਈ ਗਰਗਨ ਦੀ ਪ੍ਰੋਸੈਸ ਕਰਦੇ ਨੇ ਸੋ ਮੇਰਾ ਇਹੋ ਹੀ ਔਰ ਹੈ ਆਪਾਂ ਦੇ ਚੰਗਣਾਂ ਦੇ ਵਿੱਚ ਵੀ ਠੀਕ ਹੈ ਉਹਨਾਂ ਨੂੰ ਵੀ ਸਮਰੱਥਕਸ਼ਣ ਅਸੀਂ ਹੁਣ ਸ਼ਾਸਨ ਦੇ ਵਿੱਚ ਰਹਿੰਦੇ ਹੋਏ ਗੁਰੂ ਸਾਹਿਬ ਦਾ ਆਸ਼ੀਰਵਾਦ ਕਰਦੇ ਹਾਂ